ਮੇਰੇ ਨਾਲ ਬੁਲੰਦ ਕਰੋ। ਜੇ ਤੁਸੀਂ ਜਵੰਦੇ ਨੂੰ ਪਿਆਰ ਕਰਦੇ ਹੋ, ਇਹ ਤੁਸੀਂ ਹਾਦਸੇ ਰੋਕਣਾ ਚਾਹੁੰਦੇ ਹੋ। ਮੈਂ ਕਹੂੰਗਾ ਕਿੱਲਰ ਕਹੋ, ਤੁਸੀਂ ਕਹਿਣਾ ਸਮਾਜ ਤੋਂ ਹਟਾਓ। ਕਹੋਗੇ? ਨਹੀਂ ਕਹੋਗੇ ਤੁਸੀਂ? ਸਾਰੇ ਚੁੱਪ ਕਰ ਗਏ ਯਾਰ ਤੁਸੀਂ। ਕੀ ਗੱਲ? ਕੱਲਾ ਕੱਲਾ ਬੰਦਾ ਤੁਹਾਨੂੰ ਸਾਰਿਆਂ ਨੂੰ ਲੀਡ ਕਰੂਗਾ।
ਕਹਾਂਗੇ ਜੀ, ਕਹਾਂਗੇ।
ਕਹੋਗੇ? ਕਹੋ, ਕਿੱਲਰ ਕਹੋ, ਸਮਾਜ ਤੋਂ ਹਟਾਓ।
ਇਸ ਨੂੰ ਸੰਭਾਲੋ। ਸਮਾਜ ਤੋਂ ਹਟਾਓ।
ਮੈਂ ਇਮੋਸ਼ਨਲ ਆ, ਮੈਨੂੰ ਬੜਾ ਦੁੱਖ ਆ। ਮੈਂ ਘਰੇ ਇਹ ਬੈਠਾ ਸਾਰਾ ਦਿਨ ਦੇਖੀ ਜਾਂਦੇ ਸੀ, ਹੁਣ ਕੀ ਹੋ ਰਿਹਾ, ਹੁਣ ਕੀ ਹੋ ਰਿਹਾ। ਅੱਜ ਸਵੇਰੇ ਪਤਾ ਲੱਗਿਆ, ਮੈਂ ਆਪਦੇ ਆਫਿਸ ਜਾ ਰਿਹਾ ਸੀਗਾ, ਮੇਰੇ ਨਾਲ ਮੇਰਾ ਬ੍ਰਦਰ ਹੈ ਵੱਡਾ। ਮੈਂ ਕਿਹਾ ਨਹੀਂ ਯਾਰ, ਪਹਿਲਾਂ ਫੋਰਟਿਸ ਚੱਲ, ਇੱਥੋਂ ਦੀ ਹੋ ਕੇ ਗਏ ਆ, ਅੱਗੇ ਜਾਵਾਂਗੇ। ਬਟ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕੱਲੇ ਕੱਲੇ ਬਸ਼ਿੰਦੇ ਨੂੰ, ਜਿਹੜੇ ਮੇਰੇ ਭਰਾ ਇਹਨਾਂ ਨੂੰ ਮਾਵਾਂ ਮੰਨਦੇ ਨੇ, ਮੰਨਣ, ਮੇਰੇ ਵੀ ਭਰਾ ਨੇ ਉਹ, ਠੀਕ ਹੈ ਨਾ? ਪਰ ਤੁਸੀਂ ਮਾਵਾਂ ਨੂੰ ਆਪਦੀਆਂ ਦੀ ਦੁਰਗਤੀ ਐ ਨਾ ਕਰੋ ਵੀ ਸੜਕਾਂ ਦੇ ਉੱਤੇ ਰੁਲਦੀਆਂ ਫਿਰਦੀਆਂ ਨੇ, ਗੰਦ ਖਾਂਦੀਆਂ ਫਿਰਦੀਆਂ ਨੇ ਤੇ ਫਿਰ ਲੋਕਾਂ ਦੇ ਵਿੱਚ ਵੱਜਦੀਆਂ ਨੇ। ਕਦੇ ਨਾ ਕਦੇ ਤੁਹਾਡੇ 'ਚ ਵੀ ਵੱਜ ਸਕਦੀ ਹੈ ਇਹ, ਤੁਹਾਡੇ ਪਰਿਵਾਰ ਨਾਲ ਵੀ ਇਹ ਹਾਦਸਾ ਹੋ ਸਕਦਾ ਹੈ। ਮੇਰੇ ਨਾਲ ਦੋ ਵਾਰੀ ਹੋਇਆ ਹੋਇਆ ਹੈ। ਮੇਰੇ ਜਾਣ ਪਛਾਣ ਦੇ, ਮੇਰੇ ਸ਼ਹਿਰ ਰਤੀਏ ਦੇ ਬੰਦੇ ਤਿੰਨ ਚਾਰ ਇਹਨਾਂ ਨੇ ਮਾਰੇ ਹੋਏ ਨੇ ਵਿੱਚ। ਤੇ ਆਹ ਤਾਂ ਹੁਣ ਯਾਰ ਇਹ ਗੱਲ ਤਾਂ ਹਾਈਲਾਈਟ ਹੋ ਗਈ ਕਿਉਂਕਿ ਰਾਜਵੀਰ ਜਵੰਦੇ ਨਾਲ ਜੁੜ ਗਈ ਆ ਕੇ। ਪਰ ਰਾਜਵੀਰ ਜਵੰਦੇ ਨੂੰ ਜੇ ਪਿਆਰ ਕਰਦੇ ਹੋ ਤੁਸੀਂ, ਸੌਰੀ ਮੇਰਾ ਥੁੱਕ ਡਿੱਗ ਰਿਹਾ, ਸੌਰੀ। ਜੇ ਰਾਜਵੀਰ ਜਵੰਦੇ ਨੂੰ ਤੁਸੀਂ ਪਿਆਰ ਕਰਦੇ ਹੋ ਤਾਂ ਜਿੱਥੇ ਵੀ ਇਹ ਤੁਹਾਨੂੰ ਦਿਖਦੀ ਹੈ ਇਹ ਗਾਂ, ਇਹਨੂੰ ਧੱਕੇ ਮਾਰੋ। ਜਿਹੜਾ ਕਹਿੰਦਾ ਇਹ ਮਾਂ ਹੈ ਸਾਡੀ, ਉਹਦੇ ਘਰੇ ਵਾੜੋ ਇਹਨੂੰ। ਡੀਸੀ ਆਫਿਸ 'ਚ ਵਾੜੋ, ਐਸਡੀਓ ਆਫਿਸ 'ਚ ਵਾੜੋ, ਪੁਲਿਸ ਵਾਲੇ ਆਉਂਦੇ ਆ, ਪੁਲਿਸ ਦਾ ਥਾਣੇ 'ਚ ਧੱਕੋ ਇਹਨਾਂ ਨੂੰ, ਤੁਹਾਡੀ ਮਾਂ ਹੈ। ਜਿਹੜਾ ਬੰਦਾ ਕਹਿੰਦਾ ਮੇਰੀ ਮਾਂ ਹੈ, ਸਰਕਾਰ ਕਹਿੰਦੀ ਹੈ ਨਾ ਕਹੋ ਮਾਂ ਹੈ ਸਾਡੀ, ਸਰਕਾਰ ਦਾ ਜਿੱਥੇ ਜਿੱਥੇ ਆਫਿਸ ਨੇ ਉਹਨਾਂ ਨੂੰ ਵਾੜੋ ਉੱਥੇ ਲਿਜਾ ਕੇ।
ਬਿਲਕੁਲ ਜੀ।
ਠੀਕ ਹੈ ਬਾਈ ਜੀ, ਸਤਿ ਸ੍ਰੀ ਅਕਾਲ ਬਾਈ ਜੀ। ਮੇਰੇ ਨਾਲ ਬੁਲੰਦ ਕਰੋ। ਜੇ ਤੁਸੀਂ ਜਵੰਦੇ ਨੂੰ ਪਿਆਰ ਕਰਦੇ ਹੋ, ਇਹ ਤੁਸੀਂ ਹਾਦਸੇ ਰੋਕਣਾ ਚਾਹੁੰਦੇ ਹੋ। ਮੈਂ ਕਹੂੰਗਾ ਕਿੱਲਰ ਕਹੋ, ਤੁਸੀਂ ਕਹਿਣਾ ਸਮਾਜ ਤੋਂ ਹਟਾਓ। ਕਹੋਗੇ? ਨਹੀਂ ਕਹੋਗੇ ਤੁਸੀਂ? ਸਾਰੇ ਚੁੱਪ ਕਰ ਗਏ ਯਾਰ ਤੁਸੀਂ। ਕੀ ਗੱਲ? ਕੱਲਾ ਕੱਲਾ ਬੰਦਾ ਤੁਹਾਨੂੰ ਸਾਰਿਆਂ ਨੂੰ ਲੀਡ ਕਰੂਗਾ।
ਕਹਾਂਗੇ ਜੀ, ਕਹਾਂਗੇ।
ਕਹੋਗੇ? ਕਹੋ, ਕਿੱਲਰ ਕਹੋ, ਸਮਾਜ ਤੋਂ ਹਟਾਓ।
ਇਸ ਨੂੰ ਸੰਭਾਲੋ। ਸਮਾਜ ਤੋਂ ਹਟਾਓ।
ਮੈਂ ਇਮੋਸ਼ਨਲ ਆ, ਮੈਨੂੰ ਬੜਾ ਦੁੱਖ ਆ। ਮੈਂ ਘਰੇ ਇਹ ਬੈਠਾ ਸਾਰਾ ਦਿਨ ਦੇਖੀ ਜਾਂਦੇ ਸੀ, ਹੁਣ ਕੀ ਹੋ ਰਿਹਾ, ਹੁਣ ਕੀ ਹੋ ਰਿਹਾ। ਅੱਜ ਸਵੇਰੇ ਪਤਾ ਲੱਗਿਆ, ਮੈਂ ਆਪਦੇ ਆਫਿਸ ਜਾ ਰਿਹਾ ਸੀਗਾ, ਮੇਰੇ ਨਾਲ ਮੇਰਾ ਬ੍ਰਦਰ ਹੈ ਵੱਡਾ। ਮੈਂ ਕਿਹਾ ਨਹੀਂ ਯਾਰ, ਪਹਿਲਾਂ ਫੋਰਟਿਸ ਚੱਲ, ਇੱਥੋਂ ਦੀ ਹੋ ਕੇ ਗਏ ਆ, ਅੱਗੇ ਜਾਵਾਂਗੇ। ਬਟ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕੱਲੇ ਕੱਲੇ ਬਸ਼ਿੰਦੇ ਨੂੰ, ਜਿਹੜੇ ਮੇਰੇ ਭਰਾ ਇਹਨਾਂ ਨੂੰ ਮਾਵਾਂ ਮੰਨਦੇ ਨੇ, ਮੰਨਣ, ਮੇਰੇ ਵੀ ਭਰਾ ਨੇ ਉਹ, ਠੀਕ ਹੈ ਨਾ? ਪਰ ਤੁਸੀਂ ਮਾਵਾਂ ਨੂੰ ਆਪਦੀਆਂ ਦੀ ਦੁਰਗਤੀ ਐ ਨਾ ਕਰੋ ਵੀ ਸੜਕਾਂ ਦੇ ਉੱਤੇ ਰੁਲਦੀਆਂ ਫਿਰਦੀਆਂ ਨੇ, ਗੰਦ ਖਾਂਦੀਆਂ ਫਿਰਦੀਆਂ ਨੇ ਤੇ ਫਿਰ ਲੋਕਾਂ ਦੇ ਵਿੱਚ ਵੱਜਦੀਆਂ ਨੇ। ਕਦੇ ਨਾ ਕਦੇ ਤੁਹਾਡੇ 'ਚ ਵੀ ਵੱਜ ਸਕਦੀ ਹੈ ਇਹ, ਤੁਹਾਡੇ ਪਰਿਵਾਰ ਨਾਲ ਵੀ ਇਹ ਹਾਦਸਾ ਹੋ ਸਕਦਾ ਹੈ। ਮੇਰੇ ਨਾਲ ਦੋ ਵਾਰੀ ਹੋਇਆ ਹੋਇਆ ਹੈ। ਮੇਰੇ ਜਾਣ ਪਛਾਣ ਦੇ, ਮੇਰੇ ਸ਼ਹਿਰ ਰਤੀਏ ਦੇ ਬੰਦੇ ਤਿੰਨ ਚਾਰ ਇਹਨਾਂ ਨੇ ਮਾਰੇ ਹੋਏ ਨੇ ਵਿੱਚ। ਤੇ ਆਹ ਤਾਂ ਹੁਣ ਯਾਰ ਇਹ ਗੱਲ ਤਾਂ ਹਾਈਲਾਈਟ ਹੋ ਗਈ ਕਿਉਂਕਿ ਰਾਜਵੀਰ ਜਵੰਦੇ ਨਾਲ ਜੁੜ ਗਈ ਆ ਕੇ। ਪਰ ਰਾਜਵੀਰ ਜਵੰਦੇ ਨੂੰ ਜੇ ਪਿਆਰ ਕਰਦੇ ਹੋ ਤੁਸੀਂ, ਸੌਰੀ ਮੇਰਾ ਥੁੱਕ ਡਿੱਗ ਰਿਹਾ, ਸੌਰੀ। ਜੇ ਰਾਜਵੀਰ ਜਵੰਦੇ ਨੂੰ ਤੁਸੀਂ ਪਿਆਰ ਕਰਦੇ ਹੋ ਤਾਂ ਜਿੱਥੇ ਵੀ ਇਹ ਤੁਹਾਨੂੰ ਦਿਖਦੀ ਹੈ ਇਹ ਗਾਂ, ਇਹਨੂੰ ਧੱਕੇ ਮਾਰੋ। ਜਿਹੜਾ ਕਹਿੰਦਾ ਇਹ ਮਾਂ ਹੈ ਸਾਡੀ, ਉਹਦੇ ਘਰੇ ਵਾੜੋ ਇਹਨੂੰ। ਡੀਸੀ ਆਫਿਸ 'ਚ ਵਾੜੋ, ਐਸਡੀਓ ਆਫਿਸ 'ਚ ਵਾੜੋ, ਪੁਲਿਸ ਵਾਲੇ ਆਉਂਦੇ ਆ, ਪੁਲਿਸ ਦਾ ਥਾਣੇ 'ਚ ਧੱਕੋ ਇਹਨਾਂ ਨੂੰ, ਤੁਹਾਡੀ ਮਾਂ ਹੈ। ਜਿਹੜਾ ਬੰਦਾ ਕਹਿੰਦਾ ਮੇਰੀ ਮਾਂ ਹੈ, ਸਰਕਾਰ ਕਹਿੰਦੀ ਹੈ ਨਾ ਕਾਓ ਮਾਂ ਹੈ ਸਾਡੀ, ਸਰਕਾਰ ਦਾ ਜਿੱਥੇ ਜਿੱਥੇ ਆਫਿਸ ਨੇ ਉਹਨਾਂ ਨੂੰ ਵਾੜੋ ਉੱਥੇ ਲਿਜਾ ਕੇ।
ਬਿਲਕੁਲ ਜੀ।
ਠੀਕ ਹੈ ਬਾਈ ਜੀ, ਸਤਿ ਸ੍ਰੀ ਅਕਾਲ ਬਾਈ ਜੀ।